ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਸੱਜਣੋਂ ਫਾਇਦਾ ਹੋ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਭੂਰਾ ਕੋਨਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਗੁਰਲਾਲ ਸਿੰਘ ਕੋਲ ਪਹੁੰਚੇ ਆ, ਆਸਲ ਭੂਰੇ ਜਿਹਨੂੰ ਕਹਿ ਦਿੰਦੇ ਆ, ਉਸ ਬੈਲਟ ਦੇ ਵਿੱਚ ਪਹੁੰਚੇ ਆ। ਇੱਕ ਚੰਗੀ ਦੁਧਾਰੂ ਨਾਮੀ ਵੀ ਕਹਿ ਸਕਦੇ ਮੈਂ ਲੈ ਕੇ ਆਏ ਬਾਈ ਹੋਣੀ। ਸੂਬੇ ਦਾ ਅੰਦਾਜ਼ਾ ਤੇ ਦੁੱਧ ਦੀ ਗੱਲਬਾਤ ਕਰਦੇ ਆ, ਜੁੜੇ ਰਹੋ ਐਂਡ ਤੱਕ। ਤੇ ਬਾਈ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਮਹਾਰਾਜ ਰੱਖੇ। ਐਡਰੈਸ ਕਰੀਏ ਨੋਟ।
ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, Mobile number?
ਨੜਿਨਵੇਂ ਇੱਕ ਤਰਤਾਲੀ ਉਨਾਸੀ ਜ਼ੀਰੋ ਜ਼ੀਰੋ ਚਾਰ।
ਠੀਕ ਹੈ ਜੀ। ਤੇ ਮੈਂ ਤੇ ਭਾਵੇਂ ਇੱਕ ਹੀ ਲਿਆਂਦੀ ਹੈ ਨਾ, ਚਿਰ ਬਾਅਦ ਪਾਉਂਦੇ ਭਾਵੇਂ ਤੇ ਪਾਉਂਦੇ ਸਿਰਾ ਹੀ ਹਨਾ।
ਹਾਂਜੀ ਹਾਂਜੀ ਹਾਂਜੀ
ਮੇਰੇ ਹਿਸਾਬ ਨਾਲ ਮਹੀਨੇ ਡੇਢ ਮਹੀਨੇ ਬਾਅਦ ਹੀ ਵੀਡੀਓ ਪੈਂਦੀ ਕਿਤੇ,
ਹਾਂਜੀ। ਉਹ ਸਬੱਬੀ ਫਿਰ ਇਦਾਂ ਹੀ ਕਿਤੇ ਬਣ ਜਾਂਦੇ ਕਿਤੇ।
ਰੱਬ ਸਵਾਬੀ। ਤੇ ਮੈਂ ਚੰਗੀ ਹਰ ਵਾਰ ਕਿੰਨਾ ਕੁ ਦੁੱਧ ਪਾਉਂਦੀ ਰਹੀ ਸਹੀ ਅੰਦਾਜ਼ੇ ਨਾਲ?
ਹਾਂਜੀ। ਇਹ ਵੀਰ ਜੀ ਹੁਣ ਜਿੰਨਾ ਵੇਖਣ ਵਾਲੇ ਵੀਰ ਭੈਣ ਭਰਾ ਆਪਣੇ ਨਾਲੋਂ ਜ਼ਿਆਦਾ ਸਿਆਣੇ, ਉਹ ਖੁਦ ਹੀ ਆਈਡੀਆ ਲਾਉਣਗੇ ਕਿੰਨਾ ਦੁੱਧ ਪਾਊਗੀ।
ਨਹੀਂ, ਫਿਰ ਵੀ ਚੱਲ ਅੰਦਾਜ਼ਾ ਮਾਲਕਾਂ ਨੇ ਦੱਸਿਆ ਉਹ
ਵੀਰੇ ਚੌਦਾਂ ਪੰਦਰਾਂ ਕਿਲੋ ਦੁੱਧ ਨਾਰਮਲ ਸੇਵਾ ਤੇ ਪਾਉਂਦੀ ਮੱਝ।
ਚੌਦਾਂ ਤੋਂ ਪੰਦਰਾਂ ਹਨਾ, ਬਿਲਕੁਲ ਨਾਰਮਲ।
ਹਾਂਜੀ ਹਾਂਜੀ ਹਾਂਜੀ
ਇਹਨਾਂ ਪਾਉਣਾ ਚਾਹੀਦਾ। ਜੇ ਹੋਰ ਕਿਸੇ ਬੰਦੇ ਕੋਲ ਹੁੰਦੀ ਨਾ, ਉਹਨੇ ਦੱਸਿਆ ਕਿੰਨਾ ਕਹਿਣਾ ਸੀ, ਵੀਹ ਹਨਾ, ਵੀਹ ਕਿਲੋ।
ਹਾਂਜੀ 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 ਹਾਂਜੀ
ਪਰ ਆਪਾਂ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਆਪਾਂ ਕਾਹਦੇ ਲਈ ਬਗਣ ਬਕਾਉਣ ਕਰਨਾ ਨਾ। ਤੇ ਦੁੱਧ ਤੇ ਪੰਦਰਾਂ ਸੋਲਾਂ ਨਹੀਂ ਇਹਨੂੰ ਕੀ ਜਾਂਦਾ।
ਹਾਂਜੀ ਹਾਂਜੀ।
ਸੂਆ ਠੀਕ ਆ, ਤੋਰਾ ਕਰਵਾ ਦਈਏ ਚੈੱਕ।
ਸੂਆ ਤੀਜਾ ਜੀ।
ਲਓ ਜੀ, ਤੋਰਾ ਸੱਜਣੋ ਤੁਹਾਨੂੰ ਕਰਾਉਣੇ ਆ। ਮੈਂ 'ਚ ਕੋਈ ਸ਼ੱਕ ਨਹੀਂ ਆ, ਮੈਂ ਵੱਡੀ ਆ, ਥਣ ਥੁਣ ਬੜੇ ਸੋਹਣੇ ਲੱਗੇ, ਨੋਕ ਵਾਲਾ ਹੀ ਥਣ ਆ। ਲਓ ਜੀ, ਲਓ ਜੀ, ਸੰਗਲ ਦੀ ਪਾਇਆ ਏ ਤੇ ਮੋਹਰੀ ਦੀ ਜਾਪਦੀ ਮੈਨੂੰ ਕਰਦੀ ਹਨਾ ਹਰਕਲ ਜੀ। ਲਓ ਜੀ, ਪੂਰੀ ਮੈਂ ਵੱਡੀ ਆ। ਲਓ ਲਓ ਜੀ, ਕਿਆ ਬਾਤ ਹੈ। ਨਹੀਂ ਸਿਰਾ ਮੈਂ ਤੇਰੀ ਪੂਰੀ ਦਿਲੋਂ ਮੈਂ ਜਿਵੇਂ ਮੈਂ ਬਾਈ ਗੁਰਲਾਲ ਸਿੰਘ ਭੁਲੇਖਾ ਪਾਉਂਦੀ ਕਿਤੇ ਨਿੱਕੀ ਹੁੰਦੀ ਮੈਂ ਕਿਤੇ ਮਾਲਵੇ ਬੈਲਟ ਚੋਂ ਆਈ ਹੋਵੇ, ਹਨਾ?
ਹਾਂਜੀ ਹਾਂਜੀ।
ਉਧਰ ਮਈਆਂ ਵੈਸੇ ਗਿਣੀਏ ਤੇ ਕੱਦ ਕੁੱਦ ਬੜੇ ਵੱਡੇ ਵੱਡੇ ਆ, ਵੈਸੇ ਆਪਣੇ ਇਲਾਕੇ 'ਚ ਵੀ ਕੋਈ ਸ਼ੱਕ ਨਹੀਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹਨੇ ਸਾਂਭੀਆਂ ਮਾੜੀ ਜਿਹੀ ਗਾਂਹ ਲਾਤੀ ਮੈਂ ਇਹਨੂੰ। ਦਿਨ ਕਿੰਨੇ ਅੰਦਾਜ਼ਾ ਲਊਗੀ ਆਪਾਂ ਗੱਲ ਕਰੀਏ?
ਵੀਰ ਜੀ, ਅਜੇ ਦਸ ਦਿਨ ਰਹਿੰਦੇ, ਸ਼ਹਿਦ ਆਉਂਦਾ ਥਣਾਂ ਚੋਂ ਜੀ।
ਸ਼ਾਇਦ ਹੀ ਆਉਂਦਾ।
ਹਾਂਜੀ।
ਠੀਕ ਹੈ, ਦਸ ਦਿਨ ਪੱਕੇ ਲੈ ਜੂ।
ਹਾਂਜੀ।
ਠੀਕ ਹੈ, ਇਹ ਤੇ ਰੇਟ ਬਾਈ ਕੀ ਰਹੇਗਾ? ਤੋਰ ਤੇ ਮਾੜੀ ਗਾਂਹ ਕਰੀ, ਬਹਾਨਾ ਬਹੂਨਾ ਵਿਖਾਈਏ ਚੱਜ ਨਾਲ। ਜਿਹਨੇ ਰਕਮ ਲਾਉਣੀ ਆ ਉਹਨੂੰ ਪਤਾ ਲੱਗੇ ਕਿ ਜੈਸ ਲਾਉਣਾ ਹੋਵੇ ਕਿ ਕਿੰਨਾ ਕੁ ਹੋਰ ਮੈਂ ਖੁੱਲ ਜੂਗੀ, ਕਿੰਨੀ ਕੁ ਬਣ ਜੂਗੀ ਦਸਾਂ ਦਿਨਾਂ ਦੇ ਵਿੱਚ। ਲਓ ਜੀ ਸੱਜਣੋ, ਹੂੰ ਲਾ ਦਿਓ, ਐਨੂੰ ਕਰ ਦਿਓ ਕਰਮ ਵਾਲੀ ਨੂੰ। ਇੱਕ ਤੇ ਜਿੱਥੇ ਖੜ ਜਾਂਦੀ ਹਿਲਦੀ ਨਹੀਂ, ਏਡੀ ਠੰਡੀ। ਲਓ ਜੀ ਸੱਜਣੋ, ਆਹ ਜੈਸ ਲਾਓ ਤੁਸੀਂ, ਪੁੜੇ ਪਾੜੇ ਨਹੀਂ ਉੱਤੋਂ ਜੇ ਫਿੱਸੇ ਜੇ ਸਾਡੇ ਅੜੀਏ ਨਾਲ ਖੁੱਲੇ ਦਸ ਦਿਨ ਲੈ ਜੂਗੀ। ਤੇ ਜਿਹੜਾ ਬਹਾਨਾ ਜੈਸ ਬਿਲਕੁਲ ਤੂੰ ਦੇ ਨਾਲ ਟੱਚ ਕਰੂਗਾ, ਇਹ ਅੰਦਾਜ਼ਾ ਲਾ ਲਿਓ ਕਿ ਆ ਹੁਣ ਹੀ ਤੁਸੀਂ ਵੇਖ ਰਹੇ ਜੇ ਬਾਹਰ ਨੂੰ ਮੈਂ ਆਉਣੀ ਸ਼ੁਰੂ ਹੋ ਗਈ ਆ। ਓਨਾ ਹੀ ਅਗਲੀ ਸਾਈਡ ਤੇ ਓਨਾ ਹੀ ਪਿਛਲੀ ਸਾਈਡ ਨੂੰ ਲੇਵਾ ਬਣਾਉਂਗੀ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਮੈਂ ਵੀ ਵੱਡੀ ਆ ਬਾਡੀ ਬਣਤਰ ਦੀ ਤੇ ਨਗਰ ਆਉਣਾ ਪਊਗਾ ਭੂਰਾ ਕੋਨਾ, ਸੰਤ ਕਰਤਾਰ ਸਿੰਘ ਮਹਾਂਪੁਰਖਾਂ ਦਾ ਨਗਰ ਹੈ ਇਹ। ਤੇ ਬਾਈ ਗੁਰਲਾਲ ਸਿੰਘ ਕੀਮਤ
ਕੀਮਤ ਜਿੰਨੇ ਦੀ ਕਹੋ ਬਾਬਾ ਜੀ, ਓਨੇ ਦੇ ਦਿੰਦੇ ਆ।
ਨਹੀਂ, ਫਿਰ ਵੀ ਚੀਜ਼ ਦੇ ਪੈਸੇ ਤੇ ਮੰਗੇ ਨਹੀਂ ਜਾਂਦੇ ਹਨਾ, ਸਾਂਭੀ ਹੁੰਦੀ ਹੈ ਨਾ ਬੁਰਕੀਆਂ ਪਾ ਪਾ ਕੇ।
ਇੱਕ। ਹਾਂਜੀ ਹਾਂਜੀ ਹਾਂਜੀ। ਹਾਂਜੀ
ਜਿਹਨੂੰ ਸਾਂਭਣਾ ਹੁੰਦਾ ਏ ਉਹਨੂੰ ਪਤਾ ਹੁੰਦਾ ਕਿ ਕਿੰਨਾ ਖਰਚਾ ਖਾ ਕੇ ਡੰਗਰ ਪਲਦਾ ਏ।
ਹਾਂਜੀ ਹਾਂਜੀ।
ਤੇ ਮੇਰੇ ਵਰਗੇ ਨੇ ਜਿਹਨੇ ਢੱਗੀ ਨਹੀਂ ਰੱਖੀ ਉਹਨੇ ਵੀ ਕਮੈਂਟ ਕਰ ਦੇਣਾ ਏ ਐਵੇਂ ਬੇਫਾਇਦਾ ਇੰਨੇ ਪੈਸੇ ਮੰਗੀ ਜਾਂਦਾ, ਇੰਨੇ ਦੀ ਮੈਂ ਹੈਗੀ ਆ।
ਹਾਂਜੀ, ਸਹੀ ਗੱਲ ਆ ਜੀ।
ਠੀਕ ਹੈ ਨਾ, ਕਮੈਂਟ ਨਹੀਂ ਕਰਨਾ ਚਾਹੀਦਾ।
ਹਾਂਜੀ
ਪਸ਼ੂ ਪਾਲੇ ਖਰਚਾ ਖਾਂਦਾ, ਘਰ ਖਾਂਦਾ, ਘਰ ਖਾ ਕੇ ਡੰਗਰ ਪਲਦਾ ਏ।
ਹਾਂਜੀ। ਹਾਂਜੀ, ਸਹੀ ਹੈ ਜੀ।
ਹਾਂ, ਤੇ ਰੇਟ ਮੇਰਾ ਵੀਰ ਸੋਹਣਾ ਜਿਹਾ ਕਰਦੇ ਕਿ ਬਿਲਕੁਲ ਜੇ ਜਾਇਜ਼ ਜਿਹਾ ਕੀ ਦੇਣ ਲੈਣ ਵਾਲਾ ਹੀ।
ਸੰਧੂ ਸਾਹਿਬ ਦੀ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਕਰਦੇ ਜੀ।
ਇੱਕ ਤੀਹ।
ਹਾਂਜੀ।
ਪਿਆਰ ਮੁਹੱਬਤ ਕਿੰਨਾ ਕਰਦੀ?
ਜਿੰਨਾ ਕਹੋਗੇ ਕਰ ਦਾਂਗੇ, ਕੋਈ ਗੱਲ ਨਹੀਂ।
ਨਹੀਂ ਤਾਂ ਹੀ ਕਰਨਾ ਮੈਂ ਨਹੀਂ ਜੀ, ਤੁਹਾਡੀ ਸ਼ਰਧਾ ਜਿੰਨਾ ਵੀ ਕਰ।
ਦੋ ਹਜ਼ਾਰ ਕਰ ਦਾਂਗੇ, ਇੱਕ ਲੱਖ ਅਠਾਈ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਅਠਾਈ ਦੀ, ਪੰਜ ਦਾ ਨਾ ਕਰੀਏ,
ਹਾਂਜੀ। ਨਹੀਂ, ਪੰਜ ਦਾ ਧੱਕਾ ਹੋ ਜਾਣਾ।
ਚਾਚਾ ਜੀ ਨੂੰ ਪੁੱਛ ਲਈਏ, ਪੱਚੀ ਦੀ ਕਰ ਦਈਏ। ਹਾਂ ਤੇ ਨਾ ਹੀ ਸੌ ਰੁਪਈਆ ਛੋੜ ਹੀ ਕਰਨੀ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ, ਐ ਨੂੰ ਲਾ ਦਿਓ।
ਠੀਕ ਆ ਜੀ, ਠੀਕ ਆ। ਇਹ ਚੋਂ ਛੋੜ ਹੀ ਹੋਣੀ ਸੰਧੂ ਸਾਹਿਬ, ਜ਼ਿਆਦਾ ਨਾ ਕੋਈ ਐਵੇਂ ਭੈਣ ਭਰਾ।
ਇੱਕ ਸੌ ਰੁਪਈਆ ਸੱਜਣੋ ਛੋੜ ਹੋਣੀ ਆ, ਪੰਜ ਹਜ਼ਾਰ ਖੁੱਲਾ ਡੁੱਲਾ ਤੁਹਾਨੂੰ ਛੁਡਾਤਾ ਏ। ਇਹ ਇਹ ਵੀ ਅੱਜ ਕੱਲ ਦੇ ਸਮੇਂ ਦੇ ਹਿਸਾਬ ਨਾਲ ਜੋ ਬਾਹਰ ਬਾਜ਼ਾਰ ਚੱਲਣ ਡਿਆ ਉਹ ਹਿਸਾਬ ਨਾਲ ਇੱਕ ਪੱਚੀ ਤੁਹਾਡਾ ਰੇਟ ਕਰਾਇਆ। ਜੇ ਪੂਰੀ ਇਹ ਤੋਂ ਵੀ ਜ਼ਿਆਦਾ ਤਿੱਖ ਹੁੰਦੀ ਤੇ ਫਿਰ ਡੇਢ ਤੋਂ ਘੱਟ ਮੈਂ ਕਿਸੇ ਨੇ ਵੀ ਨਹੀਂ ਦੇਣੀ। ਇੱਕ ਸੱਤਰ ਅੱਸੀ ਮੁੱਲ ਕਰਨਾ ਸੀ। ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।